ਦੀ ਰਹਿਣ ਵਾਲੀ ਇੱਕ ਮਹਿਲਾ ਨੇ ਪਰਿਵਾਰ ਸਹੁਰਾ ਪਰਿਵਾਰ ਤੋਂ ਦੁਖੀ ਹੋ ਕੇ ਭਾਖੜਾ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਹੈ। ਪੁਲਿਸ ਨੇ ਕਾਰਵਾਈ ਕਰਦਿਆਂ ਮ੍ਰਿਤਕ ਲੜਕੀ ਦੇ ਸਹੁਰਾ, ਸੱਸ ਤੇ ਪਤੀ ਨੂੰ ਗ੍ਰਿਫਤਾਰ ਕੀਤਾ ਹੈ। ਬੀਤੇ ਦਿਨ ਸਮਾਣਾ ਦੀ ਰਹਿਣ ਵਾਲੀ ਸਿੰਪੀ ਰਾਣੀ ਵੱਲੋਂ ਭਾਖੜਾ ਨਹਿਰ ਵਿੱਚ ਛਾਲ ਮਾਰ ਕੇ ਖੁਦਕੁਸ਼ੀ ਕਰ ਲਈ ਗਈ ਸੀ, ਜਿਸ ਤੋਂ ਬਾਅਦ ਗੋਤਾਖੋਰਾਂ ਵੱਲੋਂ ਮਹਿਲਾ ਦੀ ਭਾਲ ਕੀਤੀ ਜਾ ਰਹੀ ਸੀ ਤੇ ਗੋਤਾਖੋਰਾਂ ਵੱਲੋਂ ਧਨੇਠਾ ਨਜ਼ਦੀਕ ਭਾਖੜਾ ਨਹਿਰ ਦੇ ਵਿੱਚੋਂ ਉਕਤ ਮਹਿਲਾ ਦੀ ਲਾਸ਼ ਬਰਾਮਦ ਕਰਕੇ ਪਰਿਵਾਰਕ ਮੈਂਬਰਾਂ ਨੂੰ ਸੂਚਿਤ ਕੀਤਾ ਗਿਆ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਵੱਲੋਂ ਮੌਕੇ ਤੇ ਪਹੁੰਚ ਕੇ ਮ੍ਰਿਤਕ ਦੇਹ ਦੀ ਸ਼ਨਾਖਤ ਕੀਤੀ ਗਈ। ਮ੍ਰਿਤਕ ਲੜਕੀ ਸਿੰਪੀ ਦੇ ਪਿਤਾ ਨੇ ਦੱਸਿਆ ਕਿ ਮੇਰੀ ਬੇਟੀ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ, ਉਸ ਤੋਂ ਦੁਖੀ ਹੋ ਕੇ ਮੇਰੀ ਬੇਟੀ ਨੇ ਇਹ ਕਦਮ ਚੁੱਕਿਆ, ਮੈਨੂੰ ਇਨਸਾਫ ਚਾਹੀਦਾ ਹੈ। ਗੋਤਾਖੋਰਾਂ ਨੇ ਦੱਸਿਆ ਕਿ ਸਾਡੇ ਕੋਲ ਸੂਚਨਾ ਮਿਲੀ ਸੀ, ਅਸੀਂ ਲਗਾਤਾਰ ਇਸ ਨੂੰ ਲੱਭ ਰਹੇ ਸੀ ਤੇ ਚੌਵੀ ਘੰਟੇ ਵਿੱਚ ਹੀ ਇਸ ਦੀ ਡੈੱਡ ਬਾਡੀ ਨੂੰ ਭਾਖੜਾ ਨਹਿਰ 'ਚੋਂ ਬਰਾਮਦ ਕੀਤਾ ਗਿਆ। ਸਮਾਣਾ ਸਿਟੀ ਪੁਲਿਸ ਦੇ ਅਧਿਕਾਰੀ ਜਗ ਜਗਪਾਲ ਸਿੰਘ ਨਾਲ ਬਾਲ- ਗੱਲਬਾਤ ਕਰਨ ਤੇ ਉਹਨਾਂ ਕਿਹਾ ਕਿ ਸਾਡੇ ਕੋਲ ਕੱਲ੍ਹ ਹੀ ਪਰਿਵਾਰ ਨੇ ਗੁੰਮਸ਼ੁਦਗੀ ਦੀ ਰਿਪੋਰਟ ਰਿਪੋਰਟ ਲਿਖਾਈ ਸੀ, ਪਰ ਹੁਣ ਡੈੱਡ ਬਾਡੀ ਬਰਾਮਦ ਹੋ ਗਈ ਹੈ, ਜਿਸ ਦਾ ਨਾਮ ਸਿੰਪੀ ਹੈ ਤੇ ਉਹ ਸਮਾਣਾ ਸ਼ਹਿਰ ਦੀ ਹੈ। ਇਸ ਦਾ ਵਿਆਹ ਦਸ ਸਾਲ ਪਹਿਲਾਂ ਨਾਭਾ ਦੇ ਵਿੱਚ ਕੀਤਾ ਗਿਆ ਸੀ। ਪਰਿਵਾਰ ਵੱਲੋਂ ਹੁਣ ਬਿਆਨ ਦਰਜ ਕਰਕੇ ਕਥਿਤ ਦੋਸ਼ੀਆਂ ਦੇ ਖਿਲਾਫ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਏਗੀ। ਡੈੱਡ ਬਾਡੀ ਦਾ ਪੋਸਟਮਾਰਟਮ ਕੱਲ੍ਹ ਨੂੰ ਸਮਾਣਾ ਦੇ ਸਰਕਾਰੀ ਹਸਪਤਾਲ 'ਚ ਕਰਵਾਇਆ ਜਾਵੇਗਾ, ਜਿਸ ਤੋਂ ਬਾਅਦ ਪੁਲਿਸ ਵੱਲੋਂ ਕਾਰਵਾਈ ਕਰਦਿਆਂ ਮ੍ਰਿਤਕ ਮਹਿਲਾ ਦੇ ਪਤੀ, ਸੱਸ ਅਤੇ ਸਹੁਰੇ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਏਗੀ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਨਿਤਿਨ ਕੁਮਾਰ ਹੈ, ਮੇਰੀ ਭੈਣ ਸੀ।
ਤੁਹਾਡੀ ਸਿਸਟਰ ਸਿੰਪੀ?
ਹਾਂਜੀ, ਸਿਸਟਰ।
ਕਿੰਨੇ ਸਾਲ ਹੋ ਗਏ ਵਿਆਹ ਨੂੰ?
ਦਸ ਸਾਲ ਵਿਆਹ ਨੂੰ ਹੋ ਗਏ।
ਤੇ ਕਿਸ ਤਰ੍ਹਾਂ ਦੀ ਦਿੱਕਤ ਆਈ
ਪੰਜ ਸਾਲ ਦੀ ਕੁੜੀ ਹੈ, ਪੰਜ ਸਾਲ ਬਾਅਦ ਕੁੜੀ ਆਈ ਹੈ, ਪੰਜ ਸਾਲ ਦੀ ਕੁੜੀ ਹੈ। ਬਸ ਤੰਗ ਪਰੇਸ਼ਾਨ ਕਰਦੇ ਸੀ ਸਾਰੇ, ਮਾਰਦੇ ਕੁੱਟਦੇ ਸੀ। ਉਹਦਾ ਦਿਓਰ ਵੀ ਮਾਰਦਾ ਸੀ, ਉਹ ਵੀ ਮਾਰਦੇ ਸੀ ਬਹੁਤ। ਸਾਨੂੰ ਵੀ ਧਮਕੀਆਂ ਦਿੰਦੇ ਸੀ, ਤੈਨੂੰ ਮਾਰ ਦਾਂਗੇ। ਮੇਰੇ ਮਾ- ਮੰਮੀ ਪਾਪਾ ਨੂੰ ਵੀ ਕਹਿੰਦੇ ਸੀ ਤੁਹਾਨੂੰ ਮਾਰ ਦਾਂਗੇ ਤੁਸੀਂ। ਤੇ ਬਸ ਉਹ ਕੱਲ ਉਰੇ ਤਿੰਨ ਮਹੀਨੇ ਤੋਂ ਉਰੇ ਆਈ ਵੀ ਸੀ, ਬਟ ਡਿਪਰੈਸ਼ਨ ਸੀ ਦਿਮਾਗ ਤੇ। ਕਹਿੰਦੇ ਸਾਨੂੰ ਕਹਿ ਕੇ ਜਾ ਰਹੀ ਹੈ ਮੈਂ ਮੰਦਿਰ ਜਾ ਰਹੀ ਹਾਂ, ਕਾਲੀ ਮਾਤਾ ਮੰਦਿਰ ਮੱਥਾ ਟੇਕਣ ਜਾ ਰਹੀ ਹਾਂ, ਨੌ ਸਾਢੇ ਅੱਠ ਨੌ ਵਜੇ। ਬਸ ਮੁੜ ਕੇ ਵਾਪਸ ਨਹੀਂ ਆਈ। ਅਸੀਂ ਬਾਰਾਂ ਇੱਕ ਵਜੇ ਸਾਨੂੰ ਪਤਾ ਲੱਗਿਆ। ਅਸੀਂ ਸਾਰੇ ਰਿਸ਼ਤੇਦਾਰਾਂ ਨੂੰ, ਸਾਰਿਆਂ ਨੂੰ, ਸਾਰੇ ਕਿੱਥੇ ਦੇਖ
ਅੱਜ ਤੁਹਾਨੂੰ ਲਾਸਟ ਵਿੱਚ ਕਿੱਥੇ ਮਿਲੀ ਹੁਣੇ ਇਹ ਭਾਖੜਾ ਤੋਂ?
ਅੱਜ ਹਾਂਜੀ, ਅ- ਅੱਜ ਅਸੀਂ ਸਭ ਮ- ਪਟਿਆਲੇ ਵੀ ਦੇਖ ਕੇ ਆਏ ਹਾਂ, ਸਾਰੇ ਕਿੱਥੇ ਚੈੱਕ ਕਰਕੇ ਆਏ ਹਾਂ, ਦੁੱਖ ਨਿਵਾਰਨ ਕਾਲੀ ਮਾਤਾ ਮੰਦਿਰ ਨਹੀਂ ਮਿਲੀ। ਪਰ ਇੱਕ ਉੱਥੇ ਕੋਰਾ ਦਾ ਫੋਨ ਆਇਆ ਸੀ, ਇਹਨਾਂ ਨੇ ਸਾਨੂੰ ਦੱਸਿਆ।
ਸਾਡੇ ਕੋਲੋਂ ਗੁੰਮਸ਼ੁਦਗੀ ਸੰਬੰਧੀ ਅ, ਅ, ਦਰਖਾਸਤ ਆਈ ਸੀ, ਜਿਹਦੀ ਅਸੀਂ ਪੜਤਾਲ ਕਰ ਰਹੇ ਸੀ ਤੇ ਮੈਂ- ਸਾਡੇ ਕੋਲੋਂ ਚਾਰ ਕੁ ਵਜੇ ਫੋਨ ਆਇਆ ਤੇ ਫੋਨ ਦੇ ਵਿੱਚ ਦੱਸ ਇਹਨਾਂ ਨੇ ਦੱਸਿਆ ਵੀ ਜਿਹੜੀ ਇਹ ਲੜਕੀ ਹੈ ਸਾਨੂੰ ਮਿਲ ਗਈ ਹੈ, ਇਹਦੀ ਡੈੱਡ ਬੋਡੀ ਮਿਲ ਗਈ ਹੈ।
ਹਾਂ ਤੋਂ ਹੂੰ ਕੀ ਨਾਮ ਸੀ?
ਭਾਖੜਾ ਨਹਿਰ ਦੇ ਉੱਤੇ। ਇਹਦਾ ਨਾਮ ਸਿੰਪੀ ਰਾਣੀ ਹੈ ਜੀ।
ਪਿਤਾ ਦਾ ਨਾਮ?
ਪਿਤਾ ਦਾ ਨਾਮ ਭੀਮ ਸੈਨ ਹੈ।
ਵਿਆਹੀ ਕਿੱਥੇ ਸੀ ਦੱਸ ਰਹੇ?
ਇਹ ਨਾਭਾ ਵਿਖੇ ਵਿਆਹੀ ਹੋਈ ਸੀ ਤੇ ਇਹਨਾਂ ਦਾ ਡਿਸਪਿਊਟ ਦੀ ਕੋਈ ਦੋ ਤਿੰਨ ਮਹੀਨੇ ਤੋਂ ਹਾਂਜੀ, ਇਹਨਾਂ ਬਿਆਨ ਲਿਖ ਕੇ ਮ, ਬਣਦੀ ਕਾਰਵਾਈ ਕ- ਕੀਤੀ।
ਕਰੋਗੇ ਹੁਣ ਤੋਂ?
ਡੈੱਡ ਬੋਡੀ ਜਿਹੜਾ ਧਨੇਠੇ ਵਾਲਾ ਪੁਲ ਹੈ ਉਹਦੇ ਨਜ਼ਦੀਕ ਮਿਲੀ ਹੈ। ਇਹ ਅ, ਜਿਹੜੇ ਵਾਰਿਸ ਨੇ ਇਹ ਮ- ਖਨੌਰੀ ਗਏ ਸੀਗੇ। ਉੱਥੇ ਸਾਡਾ ਬਲਵੰਤ ਸਿੰਘ ਗੋਤਾਖੋਰ ਜਿਹੜਾ ਇੰਚਾਰਜ ਹੈ, ਉਸ ਨੂੰ ਇੰਟੀਮੇਸ਼ਨ ਦਿੱਤੀ ਤੇ ਉਸਨੇ ਅੱਗੇ ਤੋਂ ਅੱਗੇ ਇੰਟੀਮੇਸ਼ਨ ਸਾਨੂੰ ਦਿੱਤੀ। ਸੋ ਪਰਿਵਾਰ ਦਾ ਨੰਬਰ ਹੈ, ਪਰਿਵਾਰ ਪਟਿਆਲੇ ਘੁੰਮ ਰਿਹਾ ਸੀ, ਲੜਕੀ ਨੂੰ ਲੱਭ ਰਹੇ ਸੀਗੇ ਤੇ ਜਿਨ੍ਹਾਂ ਨੂੰ ਅਸੀਂ ਜਾਣਕਾਰੀ ਦਿੱਤੀ ਵੀ ਮਿਲਦੀ ਜੁਲਦੀ ਇੱਕ ਡੈੱਡ ਬੋਡੀ ਸਾਨੂੰ ਮਿਲੀ ਹੈ ਤੇ ਤੁਸੀਂ ਆ ਕੇ ਪਛਾਣ ਕਰ ਲਓ।
ਪਰਿਵਾਰ ਨੇ ਪਛਾਣ ਕਰ ਲਈ।
ਪਰਿਵਾਰ ਨੂੰ ਜਦੋਂ ਫੋਟੋ ਦਿਖਾਈ ਤੇ ਪਰਿਵਾਰ ਨੇ ਨਾਲ ਦੀ ਨਾਲ ਪਛਾਣ ਕਰ ਲਈ ਵੀ ਸਾਡੇ ਘਰ ਦਾ ਜੀ ਹੈ।
ਮਤਲਬ ਚੌਵੀ ਘੰਟੇ ਦੇ ਵਿੱਚ ਹੀ ਮਤਲਬ ਬੋਡੀ ਮਿਲ ਗਈ, ਇਸਕਾ ਮਤਲਬ ਹੈ?
ਜੀ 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 ਬੋਡੀ ਮਿਲ ਗਈ। ਬੋਡੀ ਜਿਹੜੀ ਬੋਡੀ ਦੀ ਕੰਡੀਸ਼ਨ ਜਿਹੜੀ ਸੀ ਵੀ ਜਿਹੜੇ ਅਮ, ਦੰਦ ਸੀਗੇ, ਉਹਦੇ ਅੰਦਰ ਜ਼ਿਆਦਾ ਪਾਣੀ ਨਹੀਂ ਪਿਆ, ਇਸ ਕਰਕੇ ਬੋਡੀ ਕਿਤੇ ਸੇ ਫਸ ਗਈ ਸੀ। ਫਸਣ ਕਾਰਨ ਸਾਨੂੰ ਜਿਹੜੀ ਬੋਡੀ ਮਿਲੀ ਹੈ।
ਮਿਲੀ ਹੈ।
ਪਰ ਲੜਕੀ ਦੇ ਜਿਹੜੇ ਕੁਝ ਗਹਿਣੇ ਪਈ ਸੀਗੇ, ਇੱਕ ਕੰਨ ਦਾ ਟੋਪਸ ਵੱਡਾ ਮਿਲਿਆ, ਦੋ ਬਾਲੀਆਂ ਤੇ ਇੱਕ ਨੱਕ ਦਾ, ਤੇ ਹੱਥਾਂ 'ਚ ਕੁਝ ਕੜੇ ਸੀ, ਜੋ ਪਰਿਵਾਰ ਨੂੰ ਅਸੀਂ ਸੌਂਪਿਤ ਕਰਤਾ।
ਠੀਕ ਹੈ, ਇਸੇ।
ਸਪੋਰਟ ਨਾ ਕਰੋ ਸੱਚਾਈ ਤੇ।